اوه سنڌرن کي ٻئي پائي 3 4 ڪنهن نه ڏي ڏي اوهان کي ڏي ڏي هاڻي اهو ٿو ٿا ٻئي ٻئي ٻئي

응? 안 보? 끝 ਤੇ ਖੜਿਆਂ ਤੇ ਕੀ ਹੋਇਆ ਹੈ ਹੈਲੋ ਐ ਇਧਰੋਂ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਛ ਹੱਥ ਜਿਹੇ ਛੁੱਟਿਆ ਤੇ ਉਹ ਨੌਲੇਜ ਸਪੀਡ 'ਚ ਅੰਦਰ ਚੱਲ ਗਿਆ ਬਾਅਦ ਚ ਫਿਰ ਥੋੜੀ ਦੇਰ ਬਾਅਦ ਉਹ ਨਾਲੋਂ ਹੀ ਆਇਆ ਫਿਰ ਇਧਰ ਨੂੰ ਸਪੀਡ 'ਚ ਗੱਡ ਕੇ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੇ ਮੂਠੇ ਉਹਨੇ ਸਕੂਟਰੀ ਦੇ ਗੇਰ ਕਿਹਾ ਤੇ ਐਂ ਫੜਿਆ ਤੇ ਉਹ ਨਾਲੋਂ ਹੀ ਐਂ ਛੁੱਟਦਾ ਬਸ ਫਿਰ ਨਾਲੋਂ ਹੀ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਹਾਂ ਕੀ ਲੱਗਦਾ ਕੀ ਹੋਊਗਾ ਜਿੱਦਾਂ ਕਿਸ ਨੇ ਉਹ ਗ੍ਰਨੇਡਸ ਉੱਥੇ ਹੁੰਦਾ ਉਹਦਾ ਹੀ ਚੀਜ਼ਾਂ ਕੱਪੜੇ ਲਾਉਂਦੇ ਕੱਪੜੇ ਇੱਕਦਸਤ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਰੰਗ ਦਾ ਤੇ ਉਹ ਜੁਪੀਟਰ ਸਕੂਟੀ ਤੇ ਹੀ ਬਰਾਊਨ ਰੰਗ ਦੀ ਨੰਬਰ ਹਾਂ ਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਕੀ ਹੋਇਆ ਕੀ ਮਾਹੌਲ ਕੀ ਬਣਿਆ ਮਾਹੌਲ ਹੈ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ RAM NAVAMI ਹੈ ਕੁਈ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀ ਤੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ੁੱਟੀ ਹੈ ਜਿਦਾ ਕਿ ਬਲਾਸਟ ਇਦਾਂ ਆਇਆ ਜਿਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਲਈ ਸਹਿਮ ਗਿਆ ਤੇ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਆ ਜਾਂ ਕਿਉਂ ਹੋਇਆ ਜਾਂ ਕਿ ਇਹਦਾ ਜੀ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਇਆ ਉਹ ਹੀ ਰੋਡ ਕਨੈਕਟ ਕਰਦੀ ਅਗੇ ਕਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ ਤੇ ਇਹ ਕੋਈ دہشت ਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇលਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਕਿੰਨੀ ਕਵਾਜ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਆ ਥੋੜਾ ਜਿਹਾ ਕੰਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਾਇਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਆ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ